ਵੀਹ ਨਵੰਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ ਨਵਾਂ ਪੀਰਖਾਨਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਵਿਸ਼ਾਲ ਦੀਵਾਨ ਹੋਣ ਜਾ ਰਿਹਾ ਹੈ। ਇਹ ਪੀਰਖਾਨਾ ਨੇੜੇ ਸ਼ਿਵ ਸ਼ਕਤੀ ਭਵਨ ਬੁਢਲਾਡਾ ਵਿਖੇ ਹੈ। ਪੀਰਖਾਨੇ ਦੇ ਮੁੱਖ ਸੇਵਾਦਾਰ ਬਾਬਾ ਜੰਟਾ ਸ਼ੇਖ ਜੀ ਨੇ ਇਸ ਸ਼ੁਭ ਦੀਵਾਨ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ ਕਿ ਸਾਰੇ ਜਾਣੇ ਇਸ ਦੀਵਾਨ ਵਿੱਚ ਆਪਣੇ ਪਰਿਵਾਰ ਸਮੇਤ ਪਹੁੰਚੋ ਅਤੇ ਵੱਧ ਤੋਂ ਵੱਧ ਦਾਨ ਦਿੰਦੇ ਹੋਏ ਸੇਵਾ ਕਰੋ ਅਤੇ ਉਹਨਾਂ ਕਿਹਾ ਕਿ ਇਸ ਮੌਕੇ ਬਾਬਾ ਜੀ ਦਾ ਲੰਗਰ ਅਟੁੱਟ ਵਰਤੇਗਾ।
ਬੋਲ ਸੱਚੇ ਦਰਬਾਰ ਦੀ ਜੈ, ਲੱਖਦਾਤਾ ਪੀਰ ਦੀ ਜੈ, ਮਲੇਰ ਦੇ ਬਾਦਸ਼ਾਹ ਦੀ ਜੈ। ਪੀਰਾਂ ਦੇ ਸਾਰੇ ਭਗਤਾਂ ਨੂੰ ਬੇਨਤੀ ਹੈ ਵੀ ਆਪਣੇ ਪੀਰਖਾਨੇ ਦੇ ਵਿੱਚ ਸ਼ੁਭ ਦੀਵਾਨ ਵੀਹ ਗਿਆਰਾਂ ਦਿਨ ਵੀਰਵਾਰ ਨੂੰ ਰੱਖਿਆ ਗਿਆ ਹੈ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ। ਸਾਰੀ ਮੰਡੀ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ। ਜੈ ਪੀਰਾਂ ਦੀ।
ਹਾਂ, ਸਾਰੇ ਹੀ ਭਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਸਾਲਾਨਾ ਦੀਵਾਨ ਮਿਤੀ ਵੀਹ ਗਿਆਰਾਂ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ ਨਵਾਂ ਪੀਰਖਾਨਾ ਨੇੜੇ ਸ਼ਿਵ ਸ਼ਕਤੀ ਭਵਨ ਬੁਢਲਾਡਾ ਵਿਖੇ ਹੋਣ ਜਾ ਰਿਹਾ। ਸਾਰੇ ਹੀ ਭਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ, ਭੰਡਾਰੇ ਦੇ ਵਿੱਚ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ, ਵੱਧ ਤੋਂ ਵੱਧ ਸੇਵਾ ਕਰਵਾਓ। ਮੁੱਖ ਸੇਵਾਦਾਰ ਬਾਬਾ ਜੰਟਾ ਸ਼ੇਖ ਜੀ ਔਰ ਪੀਰਾਂ ਦਾ ਗੁਣਗਾਨ ਕਰਨ ਲਈ ਪਹੁੰਚ ਰਹੇ ਨੇ ਕਰਮਜੀਤ ਸ਼ੇਖ ਝਨੇੜੀ ਤੋਂ, ਗੁਰਲਾਲ ਛਿੰਨਾ ਐਂਡ ਪਾਰਟੀ ਔਰ ਗੁਲਾਬ ਖਾਨ, ਕੁਲਦੀਪ ਬਾਬਾ ਜੀ, ਨੀਟੂ ਬਾਬਾ ਜੀ ਔਰ ਬੋਬੀ ਸ਼ੇਖ ਐਂਡ ਪਾਰਟੀ।
ਗੁਲਾਬ।
ਤੇ ਸਾਰੀ ਸੰਗਤ ਨੇ ਵੀਰਵਾਰ ਨੂੰ ਇਸ ਦੀਵਾਨ ਦੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਔਰ ਭੰਡਾਰਾ ਵੀ ਬਾਬਾ ਜੀ ਦਾ ਅ, ਅਟੁੱਟ ਚੱਲੂਗਾ। ਸਾਰਿਆਂ ਨੇ ਦਾਨ ਦੇ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹਾਜ਼ਰੀ ਲਵਾਉਣੀ ਆ। ਜੈ ਪੀਰਾਂ ਦੀ, ਜੈ ਮਾਤਾ ਦੀ।
ਜੈ ਲੱਖਦਾਤਾ ਪੀਰ ਦੀ ਜੈ, ਬਾਬਾ ਹੈਦਰ ਸ਼ੇਖ ਕੋਟਲੇ ਵਾਲੀ ਸੱਚੀ ਸਰਕਾਰ ਦੀ ਜੈ। ਮੇਰਾ ਨਾਮ ਜਾਂਟਾ ਸ਼ੇਖ, ਮੁੱਖ ਸੇਵਾਦਾਰ ਪੀਰਖਾਨਾ ਸ਼ਿਵ ਸ਼ਕਤੀ ਭਵਨ ਨੇੜੇ ਬਣਿਆ ਹੋਇਆ ਜਿਹੜਾ। ਸਾਰੀਆਂ ਸੰਗਤਾਂ ਨੂੰ ਦੀਵਾਨ ਦੀਆਂ ਲੱਖ ਲੱਖ ਵਧਾਈਆਂ। ਦੀਵਾਨ ਦੇ ਵਿੱਚ ਪਹੁੰਚਣ ਦੀ ਖੇਚਲਾ ਕਰਨੀ, ਸਾਰੇ ਸੇਵਾਦਾਰਾਂ ਨੇ ਆ ਕੇ ਸੇਵਾ ਕਰਾਉਣੀ ਹੈ ਤੇ ਲੰਗਰ ਬਾਬਾ ਜੀ ਦਾ ਤੁਰਤ ਵਰਤੇਗਾ। ਵੀਹ ਗਿਆਰਾਂ ਦਿਨ ਵੀਰਵਾਰ ਨੂੰ ਸ਼ੁਭ ਦੀਵਾਨ ਰੱਖਿਆ ਗਿਆ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਜੈ ਪੀਰਾਂ ਦੀ।